D N T V Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਹਰਪਾਲ ਲਾਡਾ ਤੇ ਅੱਜ D N T V Punjab ਦੀ ਟੀਮ ਇੱਕ ਵਾਰ ਫਿਰ ਪਹੁੰਚੀ ਹੈ ਵੈਦ ਰੂਬਲ ਜੀ ਦੇ ਕੋਲ ਤੇ ਅੱਜ ਵੈਦ ਰੂਬਲ ਜੀ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਜਿਹੜਾ ਕੋਲੇਸਟ੍ਰੋਲ ਆ ਜਿਹੜਾ ਵਾਧਾ ਤੇ ਇਸ ਦੇ ਨਾਲ ਜਿਹੜੀਆਂ ਬਿਮਾਰੀਆਂ ਅ, ਬੰਦੇ ਨੂੰ ਘੇਰ ਲੈਂਦੀਆਂ, ਇਹਦੇ ਬਾਰੇ ਅੱਜ ਜਿਹੜਾ ਤੁਹਾਨੂੰ ਨੁਸਖਾ ਆ ਜਿਹੜਾ ਉਹ ਵੈਦ ਸਾਹਿਬ ਦੱਸਣਗੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਇਹ ਗੱਲ ਅੱਜ ਕੱਲ੍ਹ ਕਾਮਨ ਹੀ ਹੋ ਗਈ ਹੈ ਕਿ ਕੋਲੇਸਟ੍ਰੋਲ, ਹਰ ਜਿਹਨੂੰ ਮਰਜ਼ੀ ਪੁੱਛ ਲਓ ਜੀ, ਕਹਿੰਦੇ ਕੋਲੇਸਟ੍ਰੋਲ ਵੱਧ ਗਿਆ ਜੀ, ਕੋਲੇਸਟ੍ਰੋਲ ਵੱਧ ਗਿਆ। ਸੋ ਸਾਡਾ ਖਾਣ ਪੀਣ ਦਾ ਸਿਸਟਮ ਜਿਹੜਾ ਉਹ ਠੀਕ ਨਹੀਂ ਰਹਿ ਗਿਆ। ਖਾਣ ਪੀਣ ਦਾ ਸਿਸਟਮ ਠੀਕ ਨਾ ਹੋਣ ਕਰਕੇ ਇਹ ਪ੍ਰੋਬਲਮਾਂ ਜਿਹੜੀਆਂ ਸਾਨੂੰ ਆਉਣ ਲੱਗ ਪਈਆਂ, ਕਿਉਂਕਿ ਖਾਣ ਪੀਣ ਸਹੀ ਨਾ ਹੋਣ ਕਰਕੇ ਐਕਸਰਸਾਈਜ਼ ਕੋਈ ਨਹੀਂ ਰਹਿ ਗਈ ਤੇ ਉਹਦੇ ਵਿੱਚ ਕੀ ਹੋਇਆ ਕਿ ਹਰ ਬੰਦੇ ਦਾ ਖੂਨ ਗਾੜਾ ਹੋਣ ਲੱਗ ਪਿਆ। ਕੋਲੇਸਟ੍ਰੋਲ ਨੂੰ ਕਹਿੰਦੇ ਆ ਖੂਨ ਗਾੜਾ, ਸਿਰਫ ਪੰਜਾਬੀ ਦਾ ਇੱਕ ਲਫ਼ਜ਼ ਹੈ, ਖੂਨ ਗਾੜਾ ਹੋ ਗਿਆ। ਸਾਡੇ ਆਯੁਰਵੈਦਿਕ ਦੇ ਵਿੱਚ ਵੀ ਕਹਿੰਦੇ ਕਿ ਜਿਹੜਾ ਬਲੱਡ ਆ ਥਿਕ ਹੋ ਗਿਆ ਜੀ, ਤੁਹਾਡਾ ਖੂਨ ਗਾੜਾ ਹੋ ਗਿਆ ਜੀ, ਤੁਹਾਡਾ ਕੋਲੇਸਟ੍ਰੋਲ ਹੋ ਗਿਆ। ਸੋ ਇਹਦੇ ਨਾਲ ਅੱਗੇ ਬਿਮਾਰੀਆਂ ਕਿੰਨੀਆਂ ਲੱਗਦੀਆਂ। ਦੇਖੋ, ਜੇ ਤੁਹਾਡਾ ਕੋਲੇਸਟ੍ਰੋਲ ਵੱਧ ਗਿਆ, ਤੁਹਾਡਾ ਖੂਨ ਗਾੜਾ ਹੋ ਗਿਆ, ਹਾਰਟ ਦੀ ਪ੍ਰੋਬਲਮ ਆ ਜਾਂਦੀ ਹੈ, ਹਾਰਟ ਦੀਆਂ ਨਾੜਾਂ ਦੀ ਬਲੋਕੇਜ ਸ਼ੁਰੂ ਹੋ ਜਾਂਦੀ ਹੈ। ਇਹਦੇ ਨਾਲ ਹਾਈ ਬਲੱਡ ਪ੍ਰੈਸ਼ਰ ਹੋਣਾ ਸ਼ੁਰੂ ਹੋ ਜਾਂਦਾ। ਇਹ ਜਦੋਂ ਫਿਰ ਬਲੱਡ ਪ੍ਰੈਸ਼ਰ ਥੋੜਾ ਥੋੜਾ ਜ਼ਿਆਦਾ ਰਹਿੰਦਾ, ਉਹਦੇ ਨਾਲ ਕਿਡਨੀਆਂ ਤੇ ਅਸਰ ਪੈਣਾ ਸ਼ੁਰੂ ਹੋ ਜਾਂਦਾ, ਕਿਡਨੀਆਂ ਜਾਂਦੀਆਂ ਲੱਗਦੀਆਂ। ਸੋ ਸਭ ਤੋਂ ਪਹਿਲੇ ਅਸੀਂ ਸਾਨੂੰ ਚਾਹੀਦਾ ਹੈਗਾ ਕਿ ਕੋਲੇਸਟ੍ਰੋਲ ਨੂੰ ਜਿਹੜਾ ਉਹ ਪ੍ਰੋਪਰ ਆਪਾਂ ਠੀਕ ਰੱਖੀਏ, ਖੂਨ ਨੂੰ ਠੀਕ ਰੱਖੀਏ, ਤਾਂ ਕਿ ਸਭ ਕੁਝ ਸਹੀ ਹੋ ਸਕੇ। ਸੋ ਜੇ ਕੋਲੇਸਟ੍ਰੋਲ ਵਾਸਤੇ ਤੁਸੀਂ ਸਹੀ ਰੱਖਣਾ ਤਾਂ ਸਵੇਰ ਦੀ ਐਕਸਰਸਾਈਜ਼ ਬਹੁਤ ਜ਼ਰੂਰੀ ਹੈ। ਖਾਣ ਪੀਣ ਦਾ ਸਿਸਟਮ ਤੁਹਾਨੂੰ ਬਹੁਤ ਜ਼ਰੂਰੀ ਰੱਖਣਾ ਪਏਗਾ, ਸਹੀ ਕਰਨਾ ਪਏਗਾ। ਤਲੀਆਂ ਚੀਜ਼ਾਂ, ਫਰਾਈ ਚੀਜ਼ਾਂ, ਦੁੱਧ, ਘਿਓ, ਮੱਖਣ, ਪਨੀਰ, ਕਾਜੂ, ਬਦਾਮ, ਮੂੰਗਫਲੀ, ਇਹੋ ਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਪਏਗਾ, ਤਾਂ ਕਿ ਤੁਸੀਂ ਤੁਹਾਡਾ ਜਿਹੜਾ ਕੋਲੇਸਟ੍ਰੋਲ ਦਾ ਲੈਵਲ ਹੈ, ਤੁਹਾਡਾ ਖੂਨ ਦਾ ਗਾੜਾਪਨ ਹੈ, ਉਹ ਠੀਕ ਠੀਕ ਹੀ ਰਹੇ। ਸੋ ਜੇ ਫਿਰ ਵੀ ਜ਼ਿਆਦਾ ਹੋ ਗਿਆ, ਡਾਕਟਰਾਂ ਨੇ ਦੱਸ ਦਿੱਤਾ, ਤੇ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਇਹ ਨੁਸਖਾ ਜਿਹੜਾ ਤੁਹਾਨੂੰ ਦੱਸਣਾ, ਉਹ ਘਰ ਬੈਠੇ ਹੀ ਤੁਸੀਂ ਖੂਨ ਨੂੰ ਪਤਲਾ ਕਰ ਸਕਦੇ ਆ। ਉਹਦੇ ਨਾਲ ਤੁਹਾਨੂੰ ਕੋਈ ਵੀ ਹਾਰਟ ਦੇ ਵਿੱਚ ਸਟੰਟ ਪਵਾਉਣ ਦੀ ਲੋੜ ਨਹੀਂ, ਹਾਰਟ ਦੇ ਵਿੱਚ ਕੋਈ ਵੀ ਤੁਹਾਨੂੰ ਚੀਜ਼ਾਂ ਟੈਸਟ ਕਰਾਉਣ ਦੀ ਲੋੜ ਨਹੀਂ, ਕਿਉਂਕਿ ਜਦੋਂ ਤੁਸੀਂ ਟੈਸਟ ਕਰਾਉਂਦੇ ਆ ਬਹੁਤ ਪੈਸੇ ਲੱਗ ਜਾਂਦੇ ਆ। ਜੇ ਸਰਵਾਈਕਲ ਦੀ ਪ੍ਰੋਬਲਮ ਹੋਵੇ, ਮਾੜੀ ਜਿਹੀ ਹਾਰਟ ਵੱਲ ਨੂੰ ਦਰਦ ਜਾਂਦੀ ਹੋਵੇ, ਤਾਂ ਵੀ ਡਾਕਟਰ ਘੇਰ ਲੈਂਦੇ ਆ। ਸੋ ਬਿਲਕੁਲ ਡਰਨ ਦੀ ਲੋੜ ਨਹੀਂ, ਕੋਲੇਸਟ੍ਰੋਲ ਜਿਹੜਾ ਘਰ ਬੈਠੇ ਤੁਸੀਂ ਠੀਕ ਕਰ ਸਕਦੇ ਆ। ਸੋ ਅੱਜ ਇਹਦੇ ਵਾਸਤੇ ਮੈਂ ਦੱਸਾਂਗਾ ਕਿ ਤਿੰਨ ਚੀਜ਼ਾਂ, ਦਾਲਚੀਨੀ, ਕਲਵੰਜੀ ਤੇ ਮੇਥੀ ਦਾਣਾ। ਦਾਲਚੀਨੀ, ਕਲਵੰਜੀ ਤੇ ਮੇਥੀ ਦਾਣਾ ਬਰਾਬਰ ਲੈ ਲਓ, ਪੀਸ ਕੇ ਰੱਖ ਲਓ। ਅੱਧਾ ਚਮਚ ਸਵੇਰੇ ਖਾਲੀ ਪੇਟ ਪਾਣੀ ਦੇ ਨਾਲ ਇਹਨੂੰ ਤੁਸੀਂ ਖਾਣਾ ਹੈਗਾ। ਚਾਲੀ ਦਿਨ ਤੱਕ ਖਾਓ ਔਰ ਫਿਰ ਜਾ ਕੇ ਲੈਬੋਰਟਰੀ ਦੇ ਵਿੱਚ ਚੈੱਕ ਕਰਾਓ, ਟੈਸਟ ਕਰਾਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਊਗਾ। ਪਰ ਜਦੋਂ ਤੁਸੀਂ ਖਾਣਾ ਤਾਂ ਉਦੋਂ ਸਾਰੀਆਂ ਤੁਹਾਨੂੰ ਪਰਹੇਜ਼ ਪ੍ਰੋਪਰ ਰੱਖਣੇ ਪੈਣੇ ਆ, ਐਕਸਰਸਾਈਜ਼ਾਂ ਤੁਹਾਨੂੰ ਕਰਨੀਆਂ ਪੈਣੀਆਂ ਤੇ ਫਿਰ ਤੁਸੀਂ ਠੀਕ ਹੋਣਾ। ਸੋ ਕੋਲੇਸਟ੍ਰੋਲ ਕੋਈ ਵੱਡੀ ਬਿਮਾਰੀ ਨਹੀਂ, ਘਬਰਾਉਣ ਦੀ ਲੋੜ ਨਹੀਂ। ਇਹਦੇ ਨਾਲ ਤੁਹਾਡਾ ਬਲੱਡ ਪ੍ਰੈਸ਼ਰ ਦਾ ਲੈਵਲ ਵੀ ਠੀਕ ਹੋਏਗਾ, ਕੋਲੇਸਟ੍ਰੋਲ ਜਿਹੜਾ ਖੂਨ ਗਾੜਾ ਹੋ ਗਿਆ ਉਹ ਵੀ ਠੀਕ ਹੋਏਗਾ, ਹਾਰਟ ਦੀ ਕੋਈ ਪ੍ਰੋਬਲਮ ਨਹੀਂ ਹੋਏਗੀ, ਜਿਹੜਾ ਤੁਹਾਨੂੰ ਸਾਹ ਚੜ੍ਹਦਾ ਥੋੜਾ ਥੋੜਾ ਉਹ ਵੀ ਠੀਕ ਹੋ ਜਾਏਗਾ ਤੇ ਘਰ ਬੈਠੇ ਤੁਸੀਂ ਠੀਕ ਹੋ ਜਾਓਗੇ। ਸੋ ਇਹ ਫਾਰਮੂਲਾ ਅਜਮਾ ਕੇ ਦੇਖੋ, ਇਹ ਤੁਹਾਡੀ ਰਸੋਈ ਦੇ ਵਿੱਚ ਹੀ ਪਿਆ ਫਾਰਮੂਲਾ, ਇਹਨੂੰ ਤੁਸੀਂ ਖਾਓ ਤੇ ਠੀਕ ਹੋ ਕੇ ਰੱਬ ਦੇ ਗੁਣ ਗਾਓ। ਸਤਿ ਸ਼੍ਰੀ ਅਕਾਲ।